ਚਾਈਨਾ ਡੋਰ ਦੇ ਕਰਕੇ ਹੋ ਰਹੇ ਹਨ ਅਣਗਿਣਤ ਹਾਦਸੇ, ਜਾ ਰਹੀਆਂ ਹਨ ਬੇਜ਼ੁਬਾਨ ਪੰਛੀਆਂ ਦੀਆਂ ਜਾਨਾਂ। ਚਾਈਨਾ ਡੋਰ ਦੇ ਵਿਰੋਧ ਵਿੱਚ ਨੌਜਵਾਨ ਵੱਲੋਂ ਕੀਤੀ ਗਈ ਨਵੇਕਲੀ ਪਹਿਲ। ਇਸੇ ਤਰ੍ਹਾਂ ਦੀ ਨਵੇਕਲੀ ਪਹਿਲ ਕਰਨੀ ਚਾਹੀਦੀ ਹੈ ਹਰ ਇੱਕ ਇਨਸਾਨ ਨੂੰ, ਤਾਂ ਜੋ ਇਸ ਖਤਰਨਾਕ ਡੋਰ ਤੋਂ ਬਚਿਆ ਜਾ ਸਕੇ ਅਤੇ ਬਚਾਇਆ ਜਾ ਸਕੇ ਆਪਣੇ ਭਵਿੱਖ ਨੂੰ। ਪੇਸ਼ ਹੈ AVP punjabi news ਦੇ ਲਈ ਅਮਿਤ ਪੰਡੋਰੀ ਦੀ ਖਾਸ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਬੋਬੀ ਹੈ ਜੀ।
ਭਾਜੀ, ਇਹ ਜਿਵੇਂ ਤੁਸੀਂ ਪਿੱਛੇ ਆਪਣੇ ਬੋਰਡ ਲਗਾਇਆ, ਕੀ ਬੋਰਡ ਹੈ ਤੇ ਕੀ ਲਿਖਿਆ ਹੈ?
ਮੈਂ ਇੱਥੇ ਲਿਖਿਆ ਸਰ, ਚਾਈਨਾ ਡੋਰ ਖੂਨੀ ਡੋਰ ਆ, ਦੀ ਵਰਤੋਂ ਨਾ ਕਰੋ। ਇਸ ਡੋਰ ਕਰਕੇ ਕਈ ਲੋਕ ਆਪਣੀ ਜਾਨ ਗਵਾ ਚੁੱਕੇ ਹਨ। ਜਿਹੜਾ ਵੀ ਨੌਜਵਾਨ ਪ੍ਰਣ ਕਰਦਾ ਹੈ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਹੀਂ ਕਰੇਗਾ, ਉਸ ਨੂੰ ਕੱਪੜਿਆਂ 10% ਵਿਸ਼ੇਸ਼ ਛੂਟ ਦਿੱਤੀ ਜਾਏਗੀ।
ਕਿਉਂ ਆ ਲਗਾਉਣਾ ਪੈ ਗਿਆ? ਕੀ ਤੁਹਾਡੇ ਮਨ 'ਚ ਵਿਚਾਰ ਹੈ?
ਮੈਂ 3-4 ਸਾਲ ਤੋਂ ਨੋਟਿਸ ਕਰਦਾ ਆ ਰਿਹਾ, 3-4 ਸਾਲ ਤੋਂ ਨੋਟਿਸ ਕਰਦਾ ਆ ਰਿਹਾ ਕਿ ਇਹਦੇ ਕਰਕੇ ਬਹੁਤ ਹਾਦਸੇ ਹੋ ਰਹੇ ਨੇ, ਲੋਕਾਂ ਦੀਆਂ ਜਾਨਾਂ ਗਵਾਈਆਂ ਜਾ ਰਹੀਆਂ ਵਾ। ਤੇ ਮੈਂ ਇਹ ਕਹਿੰਦਾ ਕਿ ਇਹ ਡੋਰ ਨੂੰ ਬੰਦ ਕੀਤਾ ਜਾਵੇ, ਜੜ੍ਹ ਤੋਂ ਹੀ ਖਤਮ ਕੀਤਾ। ਇਹ ਖੂਨੀ ਡੋਰ ਹੈਗੀ ਹੈ, ਜਿਹਦੇ ਕਰਕੇ ਲੋਕਾਂ ਦੀਆਂ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਵਾ। ਕੋਈ ਬਾਈਕ ਤੇ ਜਾ ਰਿਹਾ ਵਾ ਤੇ ਉਹਦੇ ਵਿੱਚ ਮਤਲਬ ਕਿ ਬਾਈਕ ਤੇ ਜਾਂਦੇ ਜਾਂਦੇ ਕਿਸੇ ਦੇ ਹਾਦਸਾ ਹੋ ਜਾਂਦਾ ਵਾ, ਤੇ ਇਸ ਕਰਕੇ ਮੈਂ ਕਹਿੰਦਾ ਇਹ ਡੋਰ ਨੂੰ ਬੰਦ ਕੀਤਾ ਜਾਵੇ।
ਤੁਹਾਡੇ ਵੀ ਕੋਈ ਫਰੈਂਡ ਨਾਲ ਕੋਈ ਹਾਦਸਾ ਹੋਇਆ?
ਮੇਰੇ ਫਰੈਂਡ ਨਾਲ ਹਾਦਸਾ ਹੋਇਆ ਕੱਲ, 2-3 ਦਿਨ ਦੀ ਗੱਲ ਹੈਗੀ ਹੈ। ਉਹ ਜੋਮੈਟੋ ਦਾ ਕੰਮ ਕਰਦਾ, ਡਿਲੀਵਰੀ ਬੁਆਏ ਦਾ। ਉਹਦੇ ਮੱਥੇ ਤੇ, ਅੱਖ ਤੇ, ਨੱਕ ਤੇ, ਹੱਥਾਂ ਤੱਕ ਮਤਲਬ ਕਿ ਚਾਈਨਾ ਡੋਰ ਉਹ ਡਿਲੀਵਰੀ ਕਰਨ ਜਾਣ ਡੇ ਤੇ ਡੋਰ ਜਿਹੜੀ ਹੈ ਫਿਰ ਗਈ। ਸ਼ੁਕਰ ਕਰੋ ਕਿ ਉਹਦੀ ਪਰਮਾਤਮਾ ਨੇ ਜਾਨ ਬਚਾਤੀ ਆ। ਉਹ ਡਿੱਗ ਗਿਆ ਸੀਗਾ ਸਾਈਡ ਤੇ, ਉਹਦੇ ਸੱਟਾਂ ਬਹੁਤ ਲੱਗੀਆਂ ਨੇ। 2-3 ਦਿਨ ਰੈਸਟ ਤੋਂ ਬਾਅਦ ਉਹ ਫੇਰ ਆਪਣਾ ਡਿਊਟੀ ਜਿਹੜੀ ਉਹਨਾਂ ਕੀਤੀ ਹੈ, ਡਿਲੀਵਰੀ ਆਪਣਾ ਕੰਮ ਜਿਹੜਾ ਸ਼ੁਰੂ ਕੀਤਾ ਵਾ।
ਤੇ ਜਿਹੜੀ ਅਵੇਅਰਨੈਸ ਕਰ ਰਹੇ ਹੋ, ਫਿਰ ਕੋਈ ਸਾਥ ਮਿਲਿਆ ਕਿ ਲੋਕਾਂ ਦਾ ਜਾਂ ਆਮ ਦੁਕਾਨਦਾਰਾਂ ਦਾ, ਹੋਰਾਂ ਦਾ? ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਫੈਮਿਲੀ ਨੂੰ ਕਿਹਾ ਸੀਗਾ ਇਹਦੇ ਬਾਰੇ ਤੇ ਉਹਨਾਂ ਨੇ ਕਿਹਾ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ, ਤੇ ਬਾਕੀ ਮਾਰਕੀਟ ਵਾਲਿਆਂ ਨੇ ਵੀ ਕਿਹਾ ਕਿ ਬਹੁਤ ਵਧੀਆ ਗੱਲ ਹੈ। ਚਲੋ ਆਪਾਂ ਹੁਣ ਸਾਥ ਹੀ ਕਹਿ ਸਕਦੇ ਹਾਂ, ਵੱਧ ਤੋਂ ਵੱਧ ਮੇਰੇ ਨਾਲ ਚਲੋ, ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਇਹ ਡੋਰ ਨੂੰ ਖਤਮ ਕੀਤਾ ਜਾਵੇ, ਜੜ੍ਹ ਤੋਂ ਖਤਮ ਕੀਤਾ ਜਾਵੇ, ਇਹਦੇ ਕਰਕੇ ਕਿਸੇ ਦੀ ਜਾਨ ਨਾ ਜਾਵੇ। ਤੇ ਮੈਂ ਮਤਲਬ ਕਿ
ਛੂਟ ਵੀ ਦਿੱਤੀ ਹੈ 10% ਦੀ, ਉਹਦੇ ਵਿੱਚ ਤੁਹਾਡਾ ਵੀ ਮਤਲਬ ਨੁਕਸਾਨ ਹੈਗਾ ਵਾ ਸਸਤੇ ਕੱਪੜੇ ਦੇਣ ਦਾ, ਪਰ ਉਹ ਕੀ ਸੋਚ ਕੇ ਤੁਸੀਂ ਦਿੱਤੀ ਹੈ?
ਦੇਖੋ, ਕਿਸੇ ਦੀ ਜਾਨ ਨਾਲੋਂ ਪੈਸਾ ਜ਼ਿਆਦਾ ਕੀਮਤੀ ਨਹੀਂ ਹੁੰਦਾ। ਮੈਂ ਤਾਂ ਇਹੀ ਕਿਹਾ ਕਿ ਕਿਸੇ ਦੀ ਜਾਨ ਬਚ ਜੇ, ਪੈਸਾ ਤਾਂ ਹਰ ਬੰਦੇ ਨੇ ਕਮਾਉਣਾ ਹੀ ਹੁੰਦਾ। ਕਿਸੇ ਦੀ ਪੈਸਾ ਬਚਾਉਣ ਕਰਕੇ ਕਿਸੇ ਦੀ ਜਾਨ ਬਚਦੀ ਹੈ ਤੇ ਉਹਦੇ ਵਿੱਚ ਕੋਈ ਮੈਨੂੰ ਇਤਰਾਜ਼ ਨਹੀਂ ਹੈਗਾ।
ਤੇ ਜੇਕਰ ਪੁਲਿਸ ਪ੍ਰਸ਼ਾਸਨ ਨੂੰ ਜਿਵੇਂ ਲੱਗਿਆ ਵਾ, ਜੇਕਰ ਤੁਹਾਨੂੰ ਮੌਕਾ ਮਿਲਦਾ ਵਾ ਤੇ ਲੋਕਾਂ ਨੂੰ ਵੀ ਤੁਸੀਂ ਅਵੇਅਰ ਕਰੋਗੇ ਜਾ ਕੇ?
ਹਾਂਜੀ ਹਾਂਜੀ, ਮੈਂ ਉਹਨਾਂ ਦੇ ਨਾਲ ਖੁਦ ਜਾ ਕੇ ਉਹਨਾਂ ਨੂੰ ਅਵੇਅਰ ਕਰਾਂਗਾ ਕਿ ਇਹ ਡੋਰ ਨੂੰ ਨਾ ਯੂਜ਼ ਕਰੋ। ਅੱਜ ਕੱਲ੍ਹ ਦੇ ਯੂਥ ਨੂੰ ਵੀ ਇਹੀ ਮੈਂ ਰਿਕੁਐਸਟ ਕਰਦਾ ਕਿ ਪਲੀਜ਼ ਇਹ ਡੋਰ ਜਿਹੜੀ ਹੈ ਜਾਨ ਲੈਣ ਯੋਗ ਡੋਰ ਹੈਗੀ ਆ, ਇਹਨੂੰ ਨਾ ਯੂਜ਼ ਕਰੋ। ਤੇ ਅੱਜ ਕੱਲ੍ਹ ਦੇ ਪੇਰੈਂਟਸ ਜਿਹੜੇ ਆਪਣੇ ਬੱਚਿਆਂ ਨੂੰ ਆਪ ਖਰੀਦ ਕੇ ਡੋਰ ਦਿੰਦੇ ਨੇ, ਤੇ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਇਹ ਡੋਰ ਜਿਹੜੀ ਆਪਣੇ ਬੱਚਿਆਂ ਨੂੰ ਨਾ ਖਰੀਦ ਕੇ ਦੇਣ, ਕਿਉਂਕਿ ਕੱਲ੍ਹ ਨੂੰ ਤੁਸੀਂ ਖਰੀਦ ਕੇ ਉਹਨਾਂ ਦੀ ਡਿਮਾਂਡ ਜਿਹੜੀ ਪੂਰੀ ਕਰ ਦਿੰਦੇ ਹੋ, ਕੱਲ੍ਹ ਨੂੰ ਜਿਹੜਾ ਭੁਗਤਣਾ ਤੁਹਾਨੂੰ ਹੀ ਪੈਣਾ ਵਾ। ਕੱਲ੍ਹ ਨੂੰ ਪਤੰਗ ਉਡਾਉਂਦੇ ਨੇ ਛੱਤ ਤੇ ਚੜ੍ਹ ਕੇ, ਜਾਂ ਉਹ ਤੋਂ ਡਿੱਗ ਜਾਂਦੇ ਨੇ, ਜਾਂ ਉਹਨਾਂ ਦੇ ਹੱਥ ਤੇ ਚੋਟ ਲੱਗ ਜਾਂਦੀ, ਜਾਂ ਕੋਈ ਵੀ ਹਾਦਸਾ ਵਾਪਰ ਜਾਂਦਾ ਉਹਨਾਂ ਨਾਲ, ਤੇ ਉਹਦਾ ਤੁਹਾਨੂੰ ਪਛਤਾਵਾ ਹੋਊਗਾ ਬਾਅਦ ਚ ਕਿ ਤੁਸੀਂ ਕਹੋਗੇ ਕਿ ਇਹ ਕੰਮ ਨਾ ਕਰਦੇ, ਇਹ ਡੋਰ ਨਾ ਲੈ ਕੇ ਦਿੰਦੇ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਇਸ ਪਛਤਾਵੇ ਤੋਂ ਪਹਿਲਾਂ ਹੀ ਅਵੇਅਰ ਹੋ ਜਾਓ ਤੁਸੀਂ।
ਦੁਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਦੁਕਾਨਦਾਰ, ਮੈਂ ਸਾਰਿਆਂ ਭਰਾਵਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਵੱਧ ਤੋਂ ਵੱਧ ਸਾਥ ਦੇਵੋ। ਜਿੰਨੇ ਵੀ ਦੁਕਾਨਦਾਰ ਹੈਗੇ, ਇਹੋ ਜਿਹੇ ਬੈਨਰ ਪੈਂਪਲੇਟ ਛਪਾ ਕੇ ਆਪਣੀ ਦੁਕਾਨ ਤੇ ਲਾਣ ਤਾਂ ਜੋ ਲੋਕ ਅਵੇਅਰ ਹੋ ਸਕਣ।